ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸ਼ੰਭੂ ਬਾਰਡਰ ਤੋਂ ਸਰਵਣ ਸਿੰਘ ਪੰਦੇੜ ਭਾਈ ਮੋਬਾਈਲ ਦਾ ਪਤਾ ਨਹੀਂ ਨੱਟ ਕਿਹੜੇ ਵੇਲੇ ਬੰਦ ਹੋ ਜਾਵੇ ਜ਼ਰੂਰੀ ਗੱਲਾਂ ਕਰਨੀਆਂ ਐਸ ਵੇਲੇ 12 ਦਿਨ ਰਹਿ ਗਿਆ ਸਾਡੇ 1 ਸਾਲ ਪੂਰਾ ਹੋਣ ਤੋਂ ਔਰ ਪੂਰੇ ਪੰਜਾਬੀਆਂ ਨੇ ਹਰਿਆਣਾ ਨੇ ਦੇਸ਼ਵਾਦੀਆਂ ਨੇ ਵੱਡੀ ਲੜਾਈ ਮੋਦੀ ਸਰਕਾਰ ਦੇ ਖਿਲਾਫ ਲੜੀ ਆ 1 ਸਾਲ ਪੂਰਾ ਹੋਣ ਤੇ ਅਸੀਂ ਵੱਡਾ ਕੱਟ ਸ਼ੰਭੂ ਤੇ ਕਰਨਾ ਚਾਹੁੰਦੇ ਆ ਇਸ ਤਰੀਕੇ ਨਾਲ ਪੰਜਾਬੀਆਂ ਨੂੰ ਹਰਿਆਣਾ ਵਾਸੀਆਂ ਨੂੰ ਜੁਪੀ ਵਾਲਿਆਂ ਨੂੰ ਰਾਸਤੇ ਨਾਲ ਉੱਤਰ ਭਾਰਤ ਦੇ ਜਿਹੜੇ ਨੇੜੇ ਦੇ ਲੋਕ ਨੇ ਵੱਧ ਤੋਂ ਵੱਧ ਇੱਕ ਦਿਨ ਤੇਰਾ ਨੂੰ ਇੱਥੇ ਪਹੁੰਚਣ ਦਾ ਸੱਦਾ ਦੇਨੇ ਆ ਇਸ ਵळे ਅੰਮ੍ਰਿਤਸਰ ਦੀ ਵਾਰੀ ਆ ਅੰਮ੍ਰਿਤਸਰ ਦੀ ਟੀਮ ਮੇਰੇ ਪਿੱਛੇ ਕੜੀ ਆ ਬਾਦ ਸਿੰਘ ਦੀ ਸਾਰਣਾ ਕਰੇਰ ਬਾਲਾ ਜੀ ਆ ਆਪਣੇ ਰਾਮ ਤੀਰਥਾ ਦੇ ਵੀਰ ਆ ਕੋਈ ਸਾਡੇ ਨਗਰ ਦੇ ਵੀਰ ਆ ਔਰ ਬਲਦੇਵ ਸਿੰਘ ਦੀ ਬੱਗਾ ਵੀ ਇੱਥੇ ਖੜੇ ਨੇ ਆ ਮੀਟਿੰਗਾਂ ਦਾ سلسلہ ਇਸ ਵੇਲੇ ਤੋਂ ਸ਼ੁਰੂ ਹੋ ਜਾਂਦਾ ਅੱਜ ਜਿਹੜੀ ਜ਼ਰੂਰੀ ਗੱਲਬਾਤ ਕਰਨੀ ਆ ਵਾਤ ਤੋਂ ਵਾਤ ਸ਼ੇਅਰ ਕਰਦੇਓ ਜਿਹੜਾ ਸਭ ਤੋਂ ਜਿਹੜਾ ਅਸੀਂ ਕਹਿੰਦੇ ਸੀ ਕਾਰਪੋਰੇਟ ਦਾ ਵੱਡਾ ਹਮਲਾ ਵਾ ਚੰਡੀਗੜ੍ਹ ਦਾ ਮੁਨਾਫੇ ਵਾਲਾ ਬਿਜਲੀ ਬੋਰਡ ਮੋਦੀ ਸਰਕਾਰ ਨੇ ਪ੍ਰਾਈਵੇਟ ਕੰਪਨੀਆਂ ਨੂੰ ਵੇਚਤਾ ਜਿਹੜੇ ਕਹਿੰਦੇ ਸੀ ਕਿਸਾਨ ਹਰ ਗੱਲ ਦੇ ਤਰਨਾ ਲਾ ਲੀਂਦੇ ਆ ਕਿਸਾਨ ਮਜ਼ਦੂਰ ਬੇਲੇ ਆ ਮੈਂ ਕਹਿੰਨਾ ਚੰਡੀਗੜ੍ਹ ਦੇ ਸ਼ਹਿਰੀਓ ਇਹਦਾ ਖਾਮਿਆਣਾ ਤੁਹਾਨੂੰ ਪੁਕਤਣਾ ਪੈਣਾ ਹਾਂ ਤੁਸੀਂ ਲੜ ਰਹੇ ਜੇ ਉੱਥੇ ਇਹਦੀਆਂ ਮੈਨੂੰ ਖਬਰਾਂ ਨੇ ਚੰਡੀਗੜ੍ਹ ਚ ਬਹੁਤ ਬੁੱਧੀਜੀਵੀ ਨੇ ਮੈਂ ਕਹਿੰਨਾ ਮਾੜਾ ਬੋਟਾ ਬੋਲਣਾ ਚਾਹੀਦਾ ਬਈ ਕਾਰਪੋਰੇਟ ਦਾ ਹਮਲਾ ਵਾ ਇਹੀ ਅਸੀਂ ਪੰਜਾਬੀਆਂ ਨੂੰ ਕਹਿੰਨੇ ਆਂ ਵੀ ਹਜੇ ਪੰਜਾਬ ਦਾ ਬਿਜਲੀ ਬੋਰਡ ਜੜਾ ਵਾ ਹੋ ਜੇ ਉਹਦਾ ਅਰਧ ਨਿੱਜੀਕਰਨ ਹੋਇਆ ਵਾ ਨਿਗਮੀਕਰਨ ਹੋਇਆ ਗਾਂ ਜਿਹੜਾ ਬਿਜਲੀ ਬੋਰਡ ਦਾ ਐਕਟ ਇਹਨਾਂ ਨੇ ਬਣਾ ਲਿਆ ਪੂਰਾ ਨਿੱਜੀਕਰਨ ਕਰਨਾ ਵਾ ਤੇ ਤੁਹਾਡੇ ਘਰਾਂ ਦੀ ਬਿਜਲੀ ਨਹੀਂ ਰਹਿਣੀ ਹੈਗੀ ਜਿਹੜਾ ਚੰਡੀਗੜ੍ਹ ਚ ਹੋਇਆ ਅਰ ਪ੍ਰੈਸ ਵਾਲਿਆਂ ਨੇ ਬਹੁਤ ਘਟ ਖਬਰਾਂ ਛਾਪੀਆਂ ਬਈ ਪ੍ਰਿੰਟ ਮੀਡੀਆ ਤੋਂ ਦੇਖ ਲੋ ਕਿੰਨੀਆਂ ਖਬਰਾਂ ਵਾਂ ਕਿਉਂਕਿ ਜਿੰਨਾ ਕੋ ਐਡ ਲਿਆ ਜਾਂਦਾ ਵਾ ਭਾਈ ਬਹੁਤ ਔਖਾ ਉਹਨਾਂ ਖਿਲਾਫ ਬੋਲਣਾ ਅਗਲੀ ਬੇਨਤੀ ਅੱਜ ਬਜਟ ਪੇਸ਼ ਹੋ ਰਿਹਾ ਕੱਲ ਬਜਟ ਸਰਵੇ ਆ ਗਿਆ ਬਜਟ ਦੇ ਵਿੱਚ ਪ੍ਰਚਾਰ ਮੱਦ ਮਤ ਮੋਦੀ ਸਰਕਾਰ ਇਹ ਬੁਖਾਰ ਰਹੀ ਆ ਕਿ ਇਹ ਗਰੀਬਾਂ ਲਈ ਮੱਧ ਵਰਗ ਲਈ ਕਿਸਾਨਾਂ ਲਈ ਆਮ ਲੋਕਾਂ ਲਈ ਨੌਜਵਾਨਾਂ ਲਈ ਬਜਟ ਹੋਊਗਾ ਜਿਹੜੀ ਪੇਸ਼ਕਾਰੀ ਆ ਰਹੀ ਹੈ ਪਰ ਐ ਨਹੀਂ ਜੇ ਹੋਣਾ ਇਹ ਪਹਿਲੋ ਬਜਟ ਵਿੱਚ ਸਾਡੀਆਂ ਕਟੌਤੀਆਂ ਹੋਈਆਂ ਪਿਛਲੇ ਸਾਲਾਂ ਚ ਅਸੀਂ ਦੇਖਿਆ ਹੈਗੀਆਂ ਹਰ ਸਾਲ ਮੰਗਾਈ ਵੱਧਦੀ ਆ ਖੇਤੀ ਤੇ ਲਗਾਤਾਰ ਵਾਧਾ ਹੋ ਜਾਂਦਾ ਡੀਜ਼ਲ ਚ ਵਾਧਾ ਹੋ ਜਾਂਦਾ ਖੇਤੀ ਬੀਜਾਂ ਚ ਵਾਧਾ ਹੋ ਜਾਂਦਾ ਖਾਦਾਂ ਚ ਵਾਧਾ ਹੋ ਜਾਂਦਾ ਦਵਾਈਆਂ ਪੈਸਟੀਸਾਈਡ ਜਿਹੜੀਆਂ ਲੇਬਰ ਚ ਵਾਧਾ ਹੁੰਦਾ ਖੇਤੀ ਮਸ਼ੀਨਰੀ ਚ ਵਾਧਾ ਹੋ ਜਾਂਦਾ ਬਹੁਤ ਕੁਝ ਨੇ ਜਿਹੜੇ ਵੱਧ ਜਾਂਦੇ ਹੈਗੇ ਆ ਤੋਂ ਜਿੰਨਾ ਕੋ ਦਿੰਦੇ ਉਹ ਨਾ ਵਧਾਇਆ ਵਰਗਾ ਹੀ ਹੁੰਦਾ ਵਾ ਸਾਡੇ ਖੇਤੀ ਸੈਕਟਰ ਤੇ 65 ਤੋਂ 70% ਦੇਸ਼ ਦੇ ਲੋਕ ਨਿਰਭਰ ਆ ਐਨੇ ਰੋਟੀ ਖਾਂਦੇ ਦੇ ਤੋਂ ਇਹਦਾ ਬਜਟ ਪਾਉਣੇ 3% ਕੁੱਲ ਜੀ ਡੀ ਪੀ ਦਾ ਜਾਂ 3% ਦਿੱਤਾ ਜਾ ਰਿਹਾ ਅਸੀਂ ਕਹਿੰਨੇ ਕੁੱਲ ਬਜਟ ਦਾ 70% ਹਿੱਸਾ ਖੇਤੀ ਖੇਤਰ ਤੇ ਰੱਖਿਆ ਜਾਵੇ ਜਿਹੜਾ ਬੰਦਾ ਦੂਜੀ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਜਿਹੜਾ ਮੱਧ ਵਰਗਿਆ ਦੇਸ਼ ਦਾ ਜੜੀਆਂ ਉਹ ਚਾਹੇ ਵੱਡੇ ਸ਼ਹਿਰਾਂ ਦੇ ਆਮ ਲੋਕ ਹੋਣ ਜਿਹੜੇ ਮੱਧ ਵਰਗ ਚੋਂਦੇ ਜੜੀਆਂ ਖਾਣ-ਪਾਨ ਦੀਆਂ ਚੀਜ਼ਾਂ ਜੜੀਆਂ ਆਮ ਵਰਤੋਂ ਦੀਆਂ ਚੀਜ਼ਾਂ ਉਹ ਵਰਤਨੇ ਨੇ ਚਾਹੇ ਭਾਰਤ ਦੇ ਗ੍ਰਾਮੀਣ ਹੇਠਲੇ ਪੱਧਰ ਦੇ ਲੋਕ ਹੋਣ ਜੜੀਆਂ ਚੀਜ਼ਾਂ ਉਹ ਵਰਤਨੇ ਨੇ ਉਹਨਾਂ ਤੋਂ ਜੀਐਸਟੀ ਕਟਾਈ ਜਾਣੀ ਚਾਹੀਦੀ ਆ ਜਾਂ ਜਿਹੜੀ ਮਹਿੰਗਾਈ ਦੀ ਮਾਰ ਆ ਉਹ ਘਟ ਸਕੇ ਸਰਵੇਖਣ ਚ ਇਹ ਤਾਂ ਕਹਿੰਦਾ ਵੀ ਆਰ ਕੀ ਮਹਿੰਗਾਈ ਘਟੂਗੀ ਉਹਦਾ ਕੋਈ ਰੋਡ ਮੈਪ ਨਹੀਂ ਹੈਗਾ ਆਰ ਕੀ ਵਿਕਾਸ ਦਰ 6.3 ਤੋਂ 6.8 ਕਹੀ ਜਾ ਰਹੀ ਆ ਇਹ ਜਿਹੜੇ ਹੁਣ ਸਰਵੇ ਦਿੱਤੇ ਜਾਂਦੇ ਮੁੜ ਕੇ ਪੂਰੇ ਨਹੀਂ ਹੁੰਦੇ ਹੁੰਦੇ ਇਹ ਤਾਂ ਸਿਰਫ ਕਾਗਜੀ ਗੱਲਾਂ ਨੇ ਆਮ ਲੋਕਾਂ ਨੂੰ ਕੋਈ ਇਹਦਾ ਫਾਇਦਾ ਨਹੀਂ ਹੋ ਰਿਹਾ ਤਾਂ ਦੂਸਰਾ ਅਸੀਂ ਕਹਿੰਨੇ ਆਂ ਵੀ ਜੇ ਬਜਟ ਆਮ ਲੋਕਾਂ ਲਈ ਆ ਫਿਰ ਕਾਰਪੋਰੇਟ ਨੂੰ 25% ਟੈਕਸ ਵਾਧਾ ਲਾਓ ਜਿੰਨੀਆਂ ਮਲਟੀਨੇਸ਼ਨ ਕੰਪਨੀਆਂ ਨੇ ਪਾਸ ਦੇ ਵਿੱਚ ਮੋਦੀ ਜੀ ਜੇ ਕੋਈ ਦਰੇਗ ਨਹੀਂ ਹੈਗਾ ਤੇ ਟੈਕਸ ਲਾਓ ਉਹਨਾਂ ਨੂੰ ਹਾਂ ਉਹ ਤਾਂ ਤੁਹਾਨੂੰ ਚੋਣ ਬੰਡਾ ਦੇ ਵਿੱਚ ਪਾਰਟੀਆਂ ਨੂੰ ਫੰਡ ਬੜੇ ਦਿੰਦੇ ਨੇ ਫਿਰ ਭਈ ਉਹਨਾਂ ਨੂੰ ਟੈਕਸ ਕਿਉਂ ਲੱਗੂਗਾ ਸੋ ਜੇ ਉਹਨਾਂ ਨੂੰ ਟੈਕਸ ਲਾ ਕੇ ਆਮ ਜਨਤਾ ਨੂੰ ਗਰੀਬਾਂ ਨੂੰ ਉਹਦਾ ਮੁਨਾਫਾ ਪਹੁੰਚਾਉਣਾ ਚਾਹੀਦਾ ਖੇਤੀ ਲਈ ਅੱਢ ਬਜਟ ਪੇਸ਼ ਹੋਣਾ ਚਾਹੀਦਾ ਜਿਹੜੀਆਂ ਸਾਡੀਆਂ 12 ਮੰਗਾਂ ਨੇ ਜੇ ਮੀਟਿੰਗ ਸੱਦੀ ਗਈ ਆ ਉਹਦਾ ਸਾਰਥਕ ਰਿਜ਼ਲਟ ਕਿੱਦਾਂ ਨਿਕਲਣਾ ਜੇ 12 ਮੰਗਾਂ ਲਈ ਐਮਐਸਪੀ ਲੀਗਲ ਗਰੰਟੀ ਕਾਨੂੰਨ ਲਈ ਪੈਸਾ ਜੋ ਉਹ ਕਾਨੂੰਨ ਲਈ ਤੇ ਕੋਈ ਪੈਸਾ ਨਹੀਂ ਚਾਹੀਦਾ ਉਹਦੇ ਲਈ ਕ੍ਰਿਸ਼ਲ ਮੁਤਾਬਕ ਜਿਹੜੀ ਸਰਕਾਰ ਦੀ ਆਪਦੀ ਏਜੰਸੀ ਨੇ ਕੋ 20-25 ਹਜ਼ਾਰ ਕਰੋੜ ਦਾ ਖਰਚਾ ਚਾਹੀਦਾ ਉਹਦਾ ਪ੍ਰਾਵਧਨ ਕਰੋ ਇਹ ਤੋਂ ਕਹਾ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨਾ ਜਿਹੜੇ ਕਰਜ਼ੇ ਕਰਕੇ ਖੁਦਕੁਸ਼ੀਆਂ ਕਰ ਰਹੇ ਨੇ ਉਹਦੀ ਗੱਲ ਕਰੋ ਇਹ ਤੋਂ ਕਹਾ ਫਸਲੀ ਬੀਮਾ ਯੋਜਨਾ ਮਜ਼ਦੂਰਾਂ ਦੀ 200 ਦਿਨ ਨਰੇਗਾ ਜਾਂ ਮਨਰੇਗਾ ਇਹ ਕਿਵੇਂ ਦੇਣੀ ਆ ਬਜਟ ਵਿੱਚ ਕੁਝ ਵਾਧਾ ਹੁੰਦਾ ਨਹੀਂ ਹੁੰਦਾ ਇਹਦੀ ਗੱਲ ਕਰੋ ਸੋ 12 ਮੰਗਾਂ ਤੇ ਬਜਟ ਕਿੰਨਾ ਕੁ ਰੱਖਿਆ ਜਾਂਦਾ ਇਹ ਗੱਲ ਆ ਬੇ ਕੱਲ ਸਾਡੀ ਦੇਸ਼ ਦੀ ਰਾਸ਼ਟਰਪਤੀ ਜੀ ਨੇ ਕਿਹਾ ਇਸੀ ਤੇਜ਼ੀ ਵੱਡੀ ਅਰਧ ਬਵਸਥਾ ਬਣ ਜਾ ਰਹੇ ਆ ਤੇ ਫਿਰ ਸਾਡਾ ਗਰੀਬੀ ਦੇ ਵਿੱਚ ਇੰਡੈਕਸ ਕੀ ਆ ਗਰੀਬੀ ਦੇ ਵਿੱਚ ਸਾਡਾ 114ਵਾਂ ਨੰਬਰ ਆ ਫਿਰ ਇਹ ਇਹ ਤੇਜ਼ੀ ਵੱਡੀ ਅਰਧ ਬਵਸਥਾ ਨੂੰ ਕਿਵੇਂ ਪਾਜ ਖੇਡਦਾ ਵਾ ਅੱਜ ਵੀ ਕਰੋੜਾਂ ਲੋਕ ਮੋਦੀ ਜੀ ਸਾਡੇ ਪੁਲਾ ਥੱਲੇ ਸੁੱਤੇ ਹੈਗੇ ਆ ਅੱਜ ਵੀ ਕਰੋੜਾਂ ਲੋਕ ਘੱਟੋ ਘੱਟ ਤੁਸੀਂ 80 ਕਰੋੜ ਲੋਕਾਂ ਨੂੰ ਮੁਫਤ ਨਾਜ ਦੇਣ ਦੀ ਗੱਲ ਕਰਦੇ ਹੋ ਸੀ ਇਹਦਾ ਵਿਰੋਧ ਨਹੀਂ ਕਰਦੇ ਉਹ ਕੀ ਸੰਕੇਤ ਕਰਦਾ ਫਿਰ ਵੀ 33 34 ਕਰੋੜ ਲੋਕ ਅੱਜ ਵੀ ਗਰੀਬੀ ਰੇਖਾ ਤੋਂ ਹੇਠਾਂ ਦੇ ਜਨ ਦੀ ਹਾਲਤਾਂ ਬਹੁਤੀਆਂ ਚੰਗੀਆਂ ਨਹੀਂ ਹੈਗੀਆਂ ਇਹ ਇਹ ਖਾਬ ਸਿਰਫ ਟੀਵੀ ਚੈਨਲਾਂ ਤੇ ਚੰਗੇ ਲੱਗਦੇ ਨੇ ਇਸ ਕਰਕੇ ਅਸੀਂ ਫੇਰ ਦੁਬਾਰਾ ਅੰਦੋਲਨ ਚੱਲ ਰਿਹਾ ਦਿੱਲੀ ਅੰਦੋਲਨ 2 ਵੱਧ ਤੋਂ ਵੱਧ ਲੋਕਾਂ ਨੂੰ ਜੜਾਵਾ ਉਹ ਇੱਥੇ 13 ਨੂੰ ਫਰਵਰੀ ਨੂੰ ਪਹੁੰਚਣ ਦਾ ਸੱਦਾ ਦਿੰਦੇ ਆ ਅਪੀਲ ਕਰਦੇ ਆ ਤਾਂ ਜੋ ਵੱਡੇ ਤੋਂ ਵੱਡਾ ਇਕੱਠ ਇੱਥੇ ਕੀਤਾ ਜਾ ਸਕੇ ਹਰ ਪੰਜਾਬ ਦੇ ਪਿੰਡ ਚੋਂ ਇੱਕ ਟ੍ਰੈਕਟਰ ਟਾਲੀ ਹਰ ਪੰਜਾਬ ਦੇ ਪਿੰਡ ਜੋ ਇੱਕ ਟ੍ਰੈਕਟਰ ਟਾਲੀ ਮੋਰਚਾ ਤੇ ਪਹੁੰਚਣੀ ਚਾਹੀਦੀ ਆ ਮੋਰਚਾ ਨੂੰ ਹੋਰ ਮਜ਼ਬੂਤ ਕਰੀਏ ਔਰ ਮੋਰਚੇ ਜਿੱਤ ਕੇ ਜਾਵਾਂਗੇ ਧੰਨਵਾਦ